ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਪ੍ਰੀਤ ਕੌਰ ਸਰੋਆ, ਮੇਰਾ ਇਖ਼ਲਾਕ ਚੈਨਲ ਤੇ ਮੈਂ ਆਪ ਸਭ ਦਾ ਸਵਾਗਤ ਕਰਦੀ ਹਾਂ। ਅੱਜ ਮੈਂ ਆਪ ਸਭ ਦੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ। ਇਸ ਕਵਿਤਾ ਦਾ ਵਿਸ਼ਾ ਹੋਏਗਾ ਕਿ ਕੁਝ ਗੱਲਾਂ ਸਾਡੇ ਹੱਥ ਨਹੀਂ ਹੁੰਦੀਆਂ, ਪਰ ਉਹਨਾਂ ਦੀ ਪੀੜ ਹੈ ਜਿਹੜੀ, ਉਹ ਅਸੀਂ ਕਿਵੇਂ ਹੰਢਾਉਂਦੇ ਹਾਂ, ਕੀ ਕਰਦੇ ਹਾਂ, ਇਹ ਇਸ ਤੇ ਆਧਾਰਿਤ ਹੋਏਗੀ। ਸੋ ਪੇਸ਼ ਹਨ ਜੀ ਉਹਦੀਆਂ ਲਾਈਨਾਂ। ਦੱਸ ਨਹੀਂ ਸਕਦੀ, ਬਿਆਨ ਨਹੀਂ ਸਕਦੀ, ਦੱਸ ਨਹੀਂ ਸਕਦੀ, ਬਿਆਨ ਨਹੀਂ ਸਕਦੀ, ਦਿਲ ਦੀ ਪੀੜ ਮਿਟਾ ਨਹੀਂ ਸਕਦੀ। ਅੰਦਰੋਂ ਅੰਦਰੀ ਰੋਨੀ ਆਂ, ਪਰ ਅੱਖ ਚੋਂ ਹੰਝੂ ਵਹਾ ਨਹੀਂ ਸਕਦੀ। ਸਦੀਆਂ ਤੋਂ ਮੈਂ ਪਿਆਰ ਨੂੰ ਤਰਸੀ, ਪਰ ਇਹ ਅੱਗ ਬੁਝਾ ਨਹੀਂ ਸਕਦੀ। ਵਿਛੋੜੇ ਦੀ ਮੈਂ ਧੁੱਪ ਵਿੱਚ ਸੜੀ, ਪਰ ਮਿਲਾਪ ਦੀ ਛਾਵੇਂ ਜਾ ਨਹੀਂ ਸਕਦੀ। ਜੇ ਤਰਸਦੀ ਹੋਵੇ ਧਰਤੀ ਮੀਂਹ ਨੂੰ, ਤਾਂ ਉਹ ਅੰਬਰ ਕੋਲ ਵੀ ਜਾ ਨਹੀਂ ਸਕਦੀ, ਉਹ ਅੰਬਰ ਕੋਲ ਵੀ ਜਾ ਨਹੀਂ ਸਕਦੀ। ਧੰਨਵਾਦ ਜੀ।